SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਡੇਰਾ ਬਿਆਸ ਦੇ ਬਾਰੇ 'ਚ। ਖਬਰ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਵੀ ਅੱਗ ਦੀ ਤਰ੍ਹਾਂ, ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਗਈ ਜੀ। ਹਰ ਪਾਸੇ ਇਸ ਗੱਲ ਦੀ ਚਰਚਾ ਹੈ ਕਿ ਡੇਰਾ ਬਿਆਸ ਦੀ ਗੱਦੀ ਜਸਦੀਪ ਸਿੰਘ ਗਿੱਲ ਦੇ ਹਵਾਲੇ ਕਰ ਦਿੱਤੀ ਗਈ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਵੀ ਜਦੋਂ ਕੱਲ ਇਹ ਦੁਪਹਿਰ ਦੇ ਵੇਲੇ ਖਬਰ ਆਈ ਨਾ Punjabi ਮੀਡੀਆ ਦੇ ਵਿੱਚ, ਤੇ ਉਸ ਤੋਂ ਬਾਅਦ ਹਰ ਕੋਈ ਹੈਰਾਨ ਜ਼ਰੂਰ ਰਹਿ ਗਿਆ ਵੀ ਇਹਦੇ ਪਿੱਛੇ ਕਾਰਨ ਕੀ ਹੋਇਆ, ਕਿਉਂਕਿ ਆਮ ਤੌਰ ਦੇ ਉੱਤੇ ਇਦਾਂ ਬਹੁਤ ਘੱਟ ਹੁੰਦਾ ਕਿ ਜਿਉਂਦੇ ਜਾਗਦੇ ਜਾਂ ਆਪਾਂ ਤੰਦਰੁਸਤੀ ਦੇ ਵਿੱਚ ਤੇ ਆਪਾਂ ਅੱਗੇ ਕਿਸੇ ਨੂੰ ਗੱਦੀ ਸੌਂਪ ਦੇਈਏ। ਆਮ ਤੌਰ ਦੇ ਉੱਤੇ ਡੇਰਿਆਂ ਦੇ ਵਿੱਚ ਜਾਂ ਹੋਰ ਵੱਖ-ਵੱਖ ਸੰਸਥਾਵਾਂ ਦੇ ਵਿੱਚ ਲੜਾਈ ਝਗੜੇ ਹੀ ਹੁੰਦੇ ਆ ਵੀ ਭਾਈ ਗੱਦੀ ਮੈਨੂੰ ਚਾਹੀਦੀ ਆ, ਗੱਦੀ ਮੈਨੂੰ ਚਾਹੀਦੀ ਆ। ਆਹ ਹਰਿਆਣੇ ਦਾ ਇੱਕ ਡੇਰਾ ਜਗਪਾਲਪੁਰੀ ਵਾਲਾ, ਉੱਥੇ ਉਹਨਾਂ ਦੇ ਡੇਰੇਦਾਰ ਦੀ ਮੌਤ ਹੋਈ ਆ ਤੇ ਉਸ ਤੋਂ ਬਾਅਦ ਗੋਲੀ ਵੀ ਚੱਲੀ ਆ। ਉੱਥੇ ਦੋ ਧੜਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜੰਗ ਚੱਲੀ ਆ ਵੀ ਭਾਈ ਗੱਦੀ ਸਾਡੀ ਆ, ਗੱਦੀ ਸਾਡੀ ਆ। ਸੋ ਮੈਨੂੰ ਲੱਗਦਾ ਜੀ ਕਿ ਇਹ ਇੱਕ ਨਵੀਂ ਪਿਰਤ ਆ। ਦੇਖੋ, ਦੁਨੀਆ ਤੋਂ ਸਭ ਨੇ ਜਾਣਾ, ਨਾ ਆਪਾਂ ਰਹਿਣਾ ਨਾ ਕਿਸੇ ਹੋਰ ਨੇ ਰਹਿਣਾ, ਪਰ ਇੱਕ ਨਵੀਂ ਪਿਰਤ ਜ਼ਰੂਰ ਆ ਵੀ ਭਾਈ ਆਪਣੇ ਹੁੰਦਿਆਂ ਸੁੰਦਿਆਂ ਨਾਲ ਬੰਦੇ ਨੂੰ ਲਾ ਕੇ ਉਹਨੂੰ ਗੱਦੀ ਦਾ ਵਾਰਸ ਬਣਾ ਕੇ ਤੇ ਉਹਨੂੰ ਸਾਰਾ ਕੰਮ ਕਾਜ ਸਮਝਾ ਦਿੱਤਾ ਜਾਵੇ। ਕਿਸੇ ਦੇ ਲਈ ਇਹ ਗੱਲ ਕਿਵੇਂ ਹੋ ਸਕਦੀ ਹੈ? ਮੈਂ ਇਸ ਗੱਲ ਨੂੰ ਪੋਜ਼ਿਟਿਵ ਲੈਣਾ ਵੀ ਬਾਅਦ ਦੇ ਵਿੱਚ ਇੰਨਾ ਵੱਡਾ ਕਹਿ ਦਈਏ ਸਾਮਰਾਜ ਆ, ਜਾਂ ਕਹਿ ਦਈਏ ਇੰਨੀ ਵੱਡੀ ਇਹ ਸੰਸਥਾ, ਇੰਨੀ ਵੱਡੀ ਗਿਣਤੀ ਦੇ ਵਿੱਚ ਫੋਲੋਅਰ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਲਗਭਗ 20 ਮਿਲੀਅਨ ਫੋਲੋਅਰ ਆ। ਚਲੋ ਇਸ ਤੋਂ ਘੱਟ ਵੱਧ ਮੰਨ ਲਓ, ਪਰ ਇਹਦੇ ਵਿੱਚ ਲੱਖਾਂ ਏਕੜ ਜ਼ਮੀਨ ਆ ਉਹਨਾਂ ਦੇ ਕੋਲ। ਸੋ ਇਸ ਕਰਕੇ ਇਹ ਬਹੁਤ ਵੱਡੀ ਜ਼ਰੂਰਤ ਵਾਲੀ ਗੱਲ ਸੀ ਕਿ ਜਿਉਂਦੇ ਜੀ ਆਪ ਹੀ ਉਹ ਸਾਰਾ ਕੁਝ ਬਾਬਾ ਗੁਰਿੰਦਰ ਸਿੰਘ ਢਿੱਲੋਂ ਆ ਜਿਹੜੇ, ਉਹ ਆਪਣਾ ਅਗਲਾ ਗੱਦੀ ਦਾ ਵਾਰਸ ਥਾਪ ਕੇ ਜਾਣ, ਗੱਦੀ ਨਸ਼ੀਨ ਬਣਾ ਕੇ ਜਾਣ, ਉੱਤਰਾਧਿਕਾਰੀ ਬਣਾ ਕੇ ਜਾਣ। ਹੁਣ ਜਦੋਂ ਕੱਲ੍ਹ ਇਹ ਗੱਲ ਮੀਡੀਆ ਦੇ ਵਿੱਚ ਆ ਗਈ ਕਿ ਉਹਨਾਂ ਨੇ ਗੱਦੀ ਕਿਸੇ ਹੋਰ ਨੂੰ ਸੌਂਪਤੀ ਹੈ, ਜਸਦੀਪ ਸਿੰਘ ਗਿੱਲ ਨੂੰ ਸੌਂਪਤੀ ਹੈ, ਜਿਹੜੇ ਕਿ ਇੰਜੀਨੀਅਰ ਵੀ ਹੈ, ਕੈਮੀਕਲ ਇੰਜੀਨੀਅਰ, ਜਿਹੜੇ ਕਿ ਫਾਰਮਾਸਿਊਟੀਕਲ ਕੰਪਨੀ ਸਿਪਲਾ ਦੇ ਵਿੱਚ CEO ਵੀ ਰਹੇ ਆ, ਜਿਹੜੇ ਕਿ ਰਨਬੈਕਸੀ ਦੇ ਵਿੱਚ ਵੀ ਰਹੇ ਆ, ਜਿਨ੍ਹਾਂ ਨੇ ਕਿ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਕੀਤੀ ਹੈ ਤੇ ਹੋਰ ਵੱਖ-ਵੱਖ ਅਹੁਦਿਆਂ ਦੇ ਉੱਤੇ ਰਹੇ ਆ, ਪੜ੍ਹਾਈ ਹੋਰ ਵੀ ਬੜੀ ਕੀਤੀ ਆ। ਉਹਨਾਂ ਨੂੰ ਜਦੋਂ ਇਹ ਗੱਦੀ ਸੌਂਪਤੀ ਹੈ ਤੇ ਮੀਡੀਆ ਦੇ ਵਿੱਚ ਜਦੋਂ ਖਬਰਾਂ ਆਈਆਂ ਤੇ ਫਿਰ ਬੜੀ ਵੱਡੀ ਗਿਣਤੀ ਦੇ ਵਿੱਚ ਡੇਰਾ ਬਿਆਸ ਦੇ ਪੈਰੋਕਾਰ ਤੇ ਬਿਆਸ ਡੇਰੇ 'ਚ ਜਾਣੇ ਸ਼ੁਰੂ ਹੋ ਗਏ। ਤੇ ਫਿਰ ਉਸ ਤੋਂ ਬਾਅਦ ਇੱਕ ਕਹਿ ਦਈਏ ਵੀ ਨੋਟਿਸ ਜਾਰੀ ਕੀਤਾ ਗਿਆ ਜਾਂ ਕਹਿ ਦਈਏ ਇੱਕ ਸੂਚਨਾ ਪੱਤਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਇਹ ਗੱਲ ਲਿਖੀ ਗਈ ਕਿ ਭਾਈ ਇੱਥੇ ਬਿਲਕੁਲ ਨਾ ਡੇਰੇ ਦੇ ਵੱਲ ਆਓ, ਤੇ ਇੱਥੇ ਕੋਈ ਵੀ ਸਮਾਗਮ ਹਾਲੇ ਨਹੀਂ ਰਚਾਇਆ ਜਾ ਰਿਹਾ ਤੇ ਬਾਬਾ ਜੀ ਹੀ ਰਹਿਣਗੇ ਡੇਰੇ ਦੇ ਉੱਤੇ ਜਾਂ ਕਹਿ ਦਈਏ ਗੱਦੀ ਦੇ ਉੱਤੇ, ਫਿਲਹਾਲ ਬਾਬਾ ਜੀ ਹੀ ਰਹਿਣਗੇ। ਹਾਂ, ਉਹਨਾਂ ਦੇ ਨਾਲ ਜਸਦੀਪ ਸਿੰਘ ਗਿੱਲ ਨੇ ਜਿਹੜੇ, ਤੇ ਉਹ ਸਤਸੰਗ ਪ੍ਰੋਗਰਾਮ ਕਰਿਆ ਕਰਨਗੇ, ਨਾਮ ਸ਼ਬਦ ਦਿਆ ਕਰਨਗੇ। ਬਾਕੀ ਕੰਮਕਾਜ ਜਿਵੇਂ ਆਪਾਂ ਕਿਸੇ ਨੂੰ ਕਹਿੰਦੇ ਵੀ ਹਾਲੀ ਕੱਢਣਾ ਜਾਂ ਉਹਨੂੰ ਅੰਡਰ ਟ੍ਰੇਨਿੰਗ ਆ ਹੋਵੇ, ਭਾਈ ਉਹਨੂੰ ਟ੍ਰੇਨ ਕਰ ਰਹੇ ਆ, ਸੋ ਇਸ ਰੂਪ ਦੇ ਵਿੱਚ ਉਹ ਨਾਲ ਨਾਲ ਰਿਹਾ ਕਰਨਗੇ। ਕਹਿਣ ਦਾ ਭਾਵ ਇਹ ਆ। ਪਰ ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਸੀ ਵੀ ਭਾਈ ਇਹ ਸਾਰਾ ਕੁਝ ਗੱਦੀ ਅੱਗੇ ਕਿਉਂ ਦਿੱਤੀ ਜਾ ਰਹੀ ਆ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਆ, ਇਹ ਪਿਛਲੇ ਕਈ ਵਰਿਆਂ ਤੋਂ ਕੈਂਸਰ ਤੋਂ ਵੀ ਪੀੜਤ ਆ, ਇਹਨਾਂ ਦਾ ਇਲਾਜ ਚੱਲ ਰਿਹਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜਿਹੜੇ, ਉਹ ਇਸ ਵੇਲੇ ਆਪਾਂ ਜਾਣਦੇ ਕਿ ਦਿਲ ਦੇ ਰੋਗ ਤੋਂ ਵੀ ਪੀੜਤ ਆ, ਇਹਨਾਂ ਦਾ ਉਹਦਾ ਵੀ ਇਲਾਜ ਚੱਲ ਰਿਹਾ। ਸੋ ਸ਼ਾਇਦ ਉਹਨਾਂ ਨੇ ਮਹਿਸੂਸ ਕੀਤਾ ਹੋਵੇ ਵੀ ਭਾਈ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ ਗਾ ਤੇ ਆਪਣੇ ਜਿਉਂਦੇ ਜੀ ਸਭ ਕੁਝ ਕਰ ਜਗੇ, ਜਾਂ ਇਹਦੇ ਪਿੱਛੇ ਅੰਦਰੂਨੀ ਕਾਰਨ ਹੋਰ ਕੀ ਹੋਊਗਾ, ਉਹਦੇ ਬਾਰੇ ਤਾਂ ਮੈਂ ਟਿੱਪਣੀ ਨਹੀਂ ਕਰ ਸਕਦਾ। ਪਰ ਇਹ ਆਪਣੇ ਆਪ ਦੇ ਵਿੱਚ ਫੈਸਲਾ ਬਹੁਤ ਵੱਡਾ, ਮੈਂ ਇਹ ਮੰਨਦਾ ਵੀ ਇਹ ਵੀ ਇੱਕ ਤਿਆਗ ਵਾਲੀ ਗੱਲ ਹੀ ਹੈ। ਨਹੀਂ ਤਾਂ ਕੌਣ ਚਾਹੁੰਦਾ, ਤੁਸੀਂ ਆਪਣੇ ਘਰ ਦੇ ਵਿੱਚ ਆਪਾਂ 4 ਮੈਂਬਰਾਂ ਦੀ ਗੱਲ ਕਰੀਏ, ਕੋਈ ਚਾਹੁੰਦਾ ਹੁੰਦਾ ਕਿ ਮੈਂ ਆਪਣੇ ਜਿਉਂਦੇ ਜੀ ਚਾਬੀਆਂ ਇਹਨੂੰ ਫੜਾ ਜਾ, ਜਾਂ ਮੈਂ ਆਪਣੇ ਜਿਉਂਦੇ ਜਿਹੜੀ ਜ਼ਮੀਨ ਆ ਉਹ ਫਲਾਣੇ ਦੇ ਨਾਲ ਆ ਜਾ? ਇੱਦਾਂ ਦਾ ਹੁੰਦਾ ਨਹੀਂ। ਪਰ ਇਹ ਹੋਇਆ ਤੇ ਬਾਕੀ ਡੇਰਿਆਂ ਨੂੰ ਵੀ, ਜਿਹੜੇ ਵੀ ਚੰਗੇ ਡੇਰੇ ਆ, ਜਿਹੜੇ ਵੀ ਚੰਗਾ ਕੰਮ ਕਰਦੇ ਆ, ਉਹਨਾਂ ਨੂੰ ਇਸ ਗੱਲ ਤੋਂ ਕੁਝ ਨਾ ਕੁਝ ਪ੍ਰੇਰਨਾ ਲੈਣੀ ਚਾਹੀਦੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਪੈਰਾਲੰਪਿਕ ਖੇਡਾਂ ਵੀ ਚੱਲ ਰਹੀਆਂ ਨੇ, ਉਹਦੇ ਬਾਬਤ ਵੀ ਗੱਲ ਕਰ ਲਈਏ ਟਹਿਣਾ ਸਾਹਿਬ। Bharat ਨੂੰ 9 ਮੈਡਲ ਮਿਲ ਗਏ, ਗੋਲਡ ਤੇ ਸਿਲਵਰ ਮੈਡਲ ਵੀ ਮਿਲੇ ਨੇ ਜੀ।
ਹਰਮਨ ਜੀ, ਇਹ ਕਮਾਲ ਦੀ ਗੱਲ ਹੋ ਗਈ ਆ। ਜਦੋਂ ਤੱਕ ਆਪਾਂ ਇਹਨਾਂ ਖਬਰਾਂ ਨੂੰ ਹੁਣ ਪੜ੍ਹ ਰਹੇ ਆ, ਇਹਨਾਂ ਮੈਡਲਾਂ ਦੀ ਗਿਣਤੀ ਵੱਧ ਕੇ ਪਤਾ ਕਿੰਨੀ ਹੋ ਗਈ ਆ? ਇਹ 9 ਤੋਂ 14 ਹੋ ਗਈ ਆ। 14 ਮੈਡਲ ਹੋ ਗਏ ਜੀ Bharat ਦੀ ਝੋਲੀ ਦੇ ਵਿੱਚ ਹੁਣ ਤੱਕ। ਪੈਰਾ ਓਲੰਪਿਕ ਖੇਡਾਂ ਦੇ ਵਿੱਚ 14 ਮੈਡਲ Bharat ਦੀ ਝੋਲੀ ਦੇ ਵਿੱਚ ਹੁਣ ਤੱਕ ਪੈ ਚੁੱਕੇ ਆ ਤੇ ਹਾਲੇ ਕੋਈ ਦਿਨ ਦੀਆਂ ਖੇਡਾਂ ਬਾਕੀ ਆ। ਤੇ ਜਿਹੜਾ ਆਪਾਂ ਵੇਰਵਾ ਇਹ ਸਾਂਝਾ ਕਰ ਰਹੇ ਹਾਂ ਵੀ 14 ਮੈਡਲ, ਇਹ ਪੰਜਵੇਂ ਦਿਨ ਤੱਕ ਦੇ ਮੈਡਲ ਆ, ਵੀ ਹਾਲੇ 5 ਦਿਨ ਹੋਏ ਆ, ਪੰਜਵੇਂ ਦਿਨ ਤੱਕ ਦੇ ਸਾਡੇ ਕੋਲ 14 ਮੈਡਲ ਆ, ਜਿਹਦੇ ਵਿੱਚ 3 ਗੋਲਡ ਮੈਡਲ ਆ, 5 ਸਿਲਵਰ ਮੈਡਲ ਆ ਤੇ 6 ਕਾਂਸੇ ਦੇ ਮੈਡਲ ਆ। ਸੋ ਪੰਜਵੇਂ ਦਿਨ ਦੇ ਵਿੱਚ ਸਾਡੇ Bharat ਦੇ ਖਿਡਾਰੀਆਂ ਨੇ ਕਮਾਲ ਕਰਤੀ ਆ, 14 ਮੈਡਲ ਜਿੱਤ ਕੇ Bharat ਨੇ ਨੇਰੀ ਲਿਆਤੀ ਆ। ਸੋ ਇੱਕ ਮੈਂ ਹੋਰ ਬੜੀ ਇੱਥੇ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਵੀ ਅਸੀਂ ਤਾਂ ਚੰਗੇ ਭਲੇ ਤੰਦਰੁਸਤ ਹੁੰਦਿਆਂ ਸੁੰਦਿਆਂ ਡਰਾਮੇਬਾਜ਼ ਲੋਕ ਆ। ਅਸੀਂ ਤਾਂ, ਮੈਂ ਗੁਸਤਾਖੀ ਲਈ ਮਾਫੀ, ਖੁਦ ਨੂੰ ਲਾਹਨਤਾਂ ਪਾਉਣ ਵਾਲੇ ਲੋਕ ਆ। ਸਾਡੇ ਚੰਗੇ ਭਲੇ ਹੱਡ ਗੋਡੇ ਗਿੱਟੇ ਸਭ ਕੁਝ ਹੈਗਾ, ਸਿਰ ਤੋਂ ਲੈ ਕੇ ਪੈਰਾਂ ਤੱਕ ਅਸੀਂ ਤੰਦਰੁਸਤ ਆ, ਫੇਰ ਵੀ ਮਰੂ ਮਰੂ ਚੌਂ ਚੌਂ ਕਤੂਰੇ ਵਾਂਗੂ ਕਰੀ ਜਾਂਦੇ ਕਰੀ ਜਾਂਦੇ, ਲੁੱਟੇ ਗਏ ਪੱਟੇ ਗਏ ਕਰੀ ਜਾਂਦੇ ਆ। ਇਹ ਅਸਲ ਜ਼ਿੰਦਗੀ ਦੇ ਨਾਇਕ, ਇਹਨਾਂ ਦੇ ਮੂਹਰੇ ਕੋਈ ਨਹੀਂ ਹੋਰ ਟਿਕ ਸਕਦਾ। ਜਿਵੇਂ ਅਸੀਂ ਕ੍ਰਿਕਟ ਨੂੰ ਕਹਿੰਦੇ ਵੀ ਭਾਈ ਇਹ ਬਹੁਤ ਮਹਾਨ ਆ, ਮੈਂ ਤਾਂ ਕਹਿੰਦਾ ਵੀ ਉਹ ਕ੍ਰਿਕਟ ਵਾਲੇ ਤਾਂ ਚਲੋ ਚੰਗੇ ਭਲੇ ਬਾਬੇ ਦੀ ਕਿਰਪਾ ਨਾਲ ਤੰਦਰੁਸਤ ਆ, ਇਹਨਾਂ ਦੇ ਵਿੱਚੋਂ ਇਹ ਪੈਰਾਲੰਪਿਕ ਖਿਡਾਰੀਆਂ ਦੇ ਵਿੱਚ ਕਿਸੇ ਦੀ ਲੱਤ ਹੈ ਨਹੀਂ, ਕਿਸੇ ਦੀ ਬਾਂਹ ਹੈ ਨਹੀਂ, ਕਿਸੇ ਦਾ ਸਰੀਰ ਨੂੰ ਲਕਵਾ ਮਾਰ ਗਿਆ, ਕਿਸੇ ਨੂੰ ਕੋਈ ਸਮੱਸਿਆ, ਪਰ ਇਸ ਦੇ ਬਾਵਜੂਦ ਉਹ ਕਮਾਲ ਕਰੀ ਜਾਂਦੇ ਆ ਨਾ। ਇੱਕ ਕੁੜੀ ਆ ਅਵਨੀ ਲੇਖਰੀ, ਮੈਂ ਕੱਲ੍ਹ ਉਹਦੀ ਰਿਪੋਰਟ ਪੜ੍ਹੀ। ਅਵਨੀ ਲੇਖਰੀ ਹੈਗੀ ਜੀ ਜਿਹਨੇ ਇਸ ਪੈਰਾਲੰਪਿਕ ਦੇ ਵਿੱਚ ਪੈਰਿਸ ਦੇ ਵਿੱਚ ਗੋਲਡ ਮੈਡਲ ਜਿੱਤਿਆ। ਉਸ ਕੁੜੀ ਦੀ ਮੇਰਾ ਖਿਆਲ ਉਮਰ ਉਦੋਂ 18-19 ਸਾਲ ਦੀ ਸੀ ਜਦੋਂ ਇੱਕ ਸੜਕ ਹਾਦਸਾ ਵਾਪਰਿਆ, ਰੀੜ੍ਹ ਦੀ ਹੱਡੀ ਦੇ ਵਿੱਚ ਨੁਕਸ ਪੈ ਗਿਆ ਤੇ ਸਰੀਰ ਦੇ ਹੇਠਲੇ ਹਿੱਸੇ ਨੂੰ ਲਕਵੇ ਨੇ ਮਾਰ ਲਿਆ। ਉਹਨੇ ਫਿਰ ਹਿੰਮਤ ਨਹੀਂ ਹਾਰੀ, ਵੀਲ ਚੇਅਰ ਦੇ ਉੱਤੇ ਬੈਠੀ ਨੇ ਨਿਸ਼ਾਨੇਬਾਜ਼ੀ ਦਾ ਅਭਿਆਸ ਕੀਤਾ ਤੇ ਐਤਕੀ ਉਹਨੇ ਇਸ ਖੇਡ ਦੇ ਵਿੱਚ ਤੇ ਗੋਲਡ ਮੈਡਲ ਲੈ ਲਿਆ। ਇੱਕ ਹੈਗਾ ਮੁੰਡਾ ਯੋਗੇਸ਼ ਕਥੂਨੀਆ, ਜਿਹਨੇ ਲੰਘੇ ਕੱਲ੍ਹ ਚਾਂਦੀ ਦਾ ਮੈਡਲ ਹਾਸਲ ਕੀਤਾ। 9 ਸਾਲ ਦੀ ਉਮਰ ਸੀ ਜਦੋਂ ਉਹਦੀਆਂ ਲੱਤਾਂ ਖੜ ਗਈਆਂ, ਪਰ ਮਾਂ-ਬਾਪ ਨੇ ਬਹੁਤ ਮਿਹਨਤ ਕੀਤੀ, ਉਹ ਮੁੰਡੇ ਨੇ ਵੀ ਹੌਸਲਾ ਨਹੀਂ ਹਾਰਿਆ, ਫਿਜ਼ੀਓਥੈਰੇਪੀ ਵਾਲੇ ਨੇ ਵੀ ਬੜੀ ਮਿਹਨਤ ਕੀਤੀ। 3-4 ਸਾਲਾਂ ਬਾਅਦ ਉਹਦੀਆਂ ਲੱਤਾਂ ਨੇ ਫਿਰ ਕੰਮ ਕਰਨਾ ਸ਼ੁਰੂ ਕੀਤਾ। ਹੁਣ ਉਹ ਡਿਸਕਸ ਥਰੋ ਦਾ ਖਿਡਾਰੀ ਆ, ਡਿਸਕਸ ਥਰੋ ਦੇ ਵਿੱਚ ਉਹਨੇ ਚਾਂਦੀ ਦਾ ਮੈਡਲ ਜਿੱਤ ਲਿਆ। ਇਹ ਸਾਰੇ ਖਿਡਾਰੀ ਇਸ ਤਰੀਕੇ ਦੇ ਨਾਲ ਆ ਜਿਨ੍ਹਾਂ ਨੇ ਬਹੁਤ ਕਮਾਲ ਕੀਤੀ ਆ। ਕਿਸੇ ਦੀ ਬਾਂਹ ਹੈ ਨੀ ਗੀ, ਕਿਸੇ ਦਾ ਕੋਈ ਸਮੱਸਿਆ, ਕਿਸੇ ਦੀ ਕੋਈ ਸਮੱਸਿਆ। ਕੱਲ੍ਹ ਇੱਕ ਮੁੰਡੇ ਨੇ ਬੈਡਮਿੰਟਨ ਦੇ ਵਿੱਚ ਕਮਾਲ ਕੀਤੀ ਆ, ਉਹਦੇ ਇੱਕ ਲੱਤ ਹੈ ਨੀ ਗੀ, ਉਹ ਜਿਹੜੀ ਹੁੰਦੀ ਹੈ ਲੋਹੇ ਦੀ ਲੱਤ, ਉਹਦਾ ਮੈਨੂੰ ਨਾਂ ਨਹੀਂ ਲੈਣਾ ਆਉਂਦਾ ਵੀ ਭਾਈ ਉਹਨੂੰ ਨਾਂ ਕੀ ਕਹਿੰਦੇ ਆ ਆਰਟੀਫਿਸ਼ਲ ਲੱਤ ਨੂੰ, ਪਰ ਉਹਦੀ ਉਹ ਲੱਗੀ ਹੋਈ ਆ, ਉਹਨੇ ਬੈਡਮਿੰਟਨ ਦੇ ਵਿੱਚ ਕਮਾਲ ਕਰਤੀ ਆ। ਸੋ ਇਹ ਖਿਡਾਰੀ ਸਾਡਾ ਮਾਣ ਆ। ਇਹਨਾਂ ਖਿਡਾਰੀਆਂ ਨੂੰ ਵੱਧ ਤੋਂ ਵੱਧ ਪੈਸੇ ਵੀ ਮਿਲਣੇ ਚਾਹੀਦੇ ਆ, ਮੀਡੀਆ ਨੂੰ ਕਵਰੇਜ ਵੀ ਕਰਨੀ ਚਾਹੀਦੀ ਆ, ਇਹਨਾਂ ਦਾ ਸਨਮਾਨ ਵੀ ਹੋਣਾ ਚਾਹੀਦਾ, ਇਹ ਕੰਪਨੀਆਂ ਦੇ ਬ੍ਰਾਂਡ ਐਂਬੈਸਡਰ ਵੀ ਹੋਣੇ ਚਾਹੀਦੇ ਆ। ਜ਼ਿੰਦਗੀ ਦੇ ਅਸਲ ਨਾਇਕ ਇਹ ਆ, ਸਾਡੇ ਪ੍ਰੇਰਨਾ ਸਰੋਤ ਇਹ ਲੋਕ ਆ ਜੀ।
ਬਿਲਕੁਲ 100% ਤੁਹਾਡੀ ਗੱਲ ਸਹੀ ਹੈ ਜੀ, ਅਸਲ ਪ੍ਰੇਰਨਾ ਸਰੋਤ ਇਹ ਲੋਕ ਨੇ। ਖੈਰ, ਉਧਰ Punjab ਵਿਧਾਨ ਸਭਾ ਦਾ ਸੈਸ਼ਨ ਵੀ ਸ਼ੁਰੂ ਹੋ ਗਿਆ, ਕਹਿੰਦੇ ਪਹਿਲੇ ਦਿਨ ਹੀ ਬਹੁਤ ਜ਼ਿਆਦਾ ਗਰਮਾ ਗਰਮੀ ਹੋਈ ਹੈ।
ਹਾਂ ਬਿਲਕੁਲ ਜੀ, Punjab ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਗਰਮਾ ਗਰਮੀ ਬਹੁਤ ਹੋ ਗਈ ਆ, ਬੇਹੱਦ ਗਰਮਾ ਗਰਮੀ ਹੋਈ ਆ। 3 ਦਿਨ ਦਾ ਇਹ ਸੈਸ਼ਨ ਆ, 2, 3 ਤੇ 4 ਸਤੰਬਰ ਨੂੰ ਚੱਲਣ ਵਾਲਾ। ਜਦੋਂ ਅਸੀਂ ਅੱਜ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ 3 ਸਤੰਬਰ ਨੂੰ ਅਸੀਂ ਸਵੇਰ ਦੇ ਵੇਲੇ ਖਬਰਾਂ ਦੀ ਸਾਂਝ ਪਾ ਰਹੇ ਹਾਂ। 2 ਤਰੀਕ ਨਿਕਲ ਗਈ ਆ, ਇੱਕ ਦਿਨ ਬਾਕੀ ਆ। ਸੋ ਮੈਨੂੰ ਲੱਗਦਾ ਸੀਗਾ ਵੀ 2 ਤਰੀਕ ਨੂੰ ਯਾਨੀ ਕਿ ਪਹਿਲੇ ਦਿਨ ਤਾਂ ਵਿਛੜੀਆਂ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਟ ਹੋਊਗੀ, 3 ਤੇ 4 ਨੂੰ ਇੱਥੇ ਖੱਪਖਾਨਾ ਪਊਗਾ। ਪਰ ਇਹ ਪਹਿਲੇ ਦਿਨ ਹੀ ਰੌਲਾ ਰੱਪਾ ਸ਼ੁਰੂ ਹੋ ਗਿਆ, ਗਰਮਾ ਗਰਮੀ ਪਹਿਲੇ ਦਿਨ ਹੀ ਸ਼ੁਰੂ ਹੋ ਗਈ ਆ। ਪਹਿਲੇ ਦਿਨ ਸੁਰਜੀਤ ਪਾਤਰ ਸਾਹਿਬ ਤੇ ਹੋਰ ਸ਼ਖਸੀਅਤਾਂ ਜਿਹੜੀਆਂ ਵਿਛੜੀਆਂ ਵੱਡੀਆਂ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਆ। ਹੁਣ ਉਸ ਤੋਂ ਬਾਅਦ ਅੱਜ ਰੌਲਾ ਪਊਗਾ, ਪਰ ਪਹਿਲੇ ਦਿਨ ਹੀ ਰੌਲਾ ਜਿਹੜਾ ਵਧਿਆ ਕਿਉਂ? ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ ਆ ਵੀ ਸੂਬੇ ਦੇ ਵਿੱਚ ਲੁੱਟਾਂ ਖੋਹਾਂ, ਸੂਬੇ ਦੇ ਵਿੱਚ ਅਰਾਜਕਤਾ, ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ, ਸਭ ਕੁਝ ਛਿੱਕੇ ਤੇ ਟੰਗਿਆ ਪਿਆ, ਸੂਬੇ ਦੇ ਵਿੱਚ ਹਾਲਾਤ ਬੜੇ ਮੰਦੜੇ ਹੋਏ ਪਏ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਦੇਖੋ ਇਸ ਵੇਲੇ ਜ਼ਰੂਰਤ ਆ ਕਿ ਭਾਈ ਸੂਬੇ ਦੀ ਸਰਕਾਰ ਦੇ ਕੋਲੋਂ ਉੱਤਰ ਮੰਗੇ ਜਾਣ, ਉੱਤਰ ਇਹ ਦਿੰਦੇ ਨਹੀਂਗੇ ਤੇ ਉੱਤਰ ਅਸੀਂ ਲੈ ਕੇ ਰਵਾਂਗੇ। ਉਹਨਾਂ ਨੇ ਕਿਹਾ ਜੀ ਕਿ ਸੂਬੇ ਦੀ ਸਰਕਾਰ ਤਾਂ ਕਹਿੰਦੀ ਸੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਨੀ ਗੀ Punjab ਦੇ ਵਿੱਚ, ਪਰ SIT ਨੇ ਹਾਈ ਕੋਰਟ ਦੇ ਵਿੱਚ ਰਿਪੋਰਟ ਜਮ੍ਹਾਂ ਕਰਵਾਈ ਆ ਵੀ ਪਹਿਲੀ ਇੰਟਰਵਿਊ ਖਰੜ ਦੇ CIA staff ਦੇ ਵਿੱਚ ਹੋਈ ਆ, ਦਿਓ ਉੱਤਰ।
ਉਹਨਾਂ ਨੇ ਕਿਹਾ ਜੀ ਕਿ ਤੁਸੀਂ ਕਹਿੰਦੇ Punjab ਦੇ ਵਿੱਚ ਸਭ ਕੁਝ ਠੀਕ ਹੈ, ਪਰ ਜਦੋਂ jalandhar ਦੇ ਵਿੱਚ 15 ਅਗਸਤ ਦੇ ਮੌਕੇ ਤੁਸੀਂ ਲੋਕਾਂ ਨੂੰ ਸੰਬੋਧਨ ਕਰਦੇ ਹੋ ਤਾਂ 16 ਲੱਖ ਰੁਪਈਏ ਵਾਲੇ ਕੈਬਨ ਦੇ ਵਿੱਚ ਸ਼ਿਕੰਜੇ ਦੇ ਵਿੱਚ ਖੜ੍ਹ ਕੇ, ਬੁਲਟ ਪ੍ਰੂਫ ਸ਼ਿਕੰਜੇ 'ਚ ਖੜ੍ਹ ਕੇ ਸੰਬੋਧਨ ਕਰਦੇ ਹੋ, ਕੀ ਇਹ Punjab ਦੇ ਵਿੱਚ ਸਭ ਕੁਝ ਠੀਕ ਆ? ਉਹਦੀ ਉਦਾਹਰਨ ਆ। ਸੋ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਕਹੀ ਆ ਵੀ 117 ਵਿਧਾਇਕ ਆ, ਘੱਟੋ ਘੱਟ 10 ਮਿੰਟ ਤਾਂ ਇੱਕ ਵਿਧਾਇਕ ਨੂੰ ਮਿਲਣੇ ਚਾਹੀਦੇ ਬੋਲਣ ਦੇ ਲਈ। ਇਹਦਾ ਮਤਲਬ ਇਹ ਆ ਵੀ 8 ਤੋਂ ਲੈ ਕੇ 10 ਦਿਨ ਦਾ ਇਹ ਸੈਸ਼ਨ ਹੋਣਾ ਚਾਹੀਦਾ, 3 ਦਿਨ ਦੇ ਵਿੱਚ ਕੀ ਗੱਲ ਹੋਣੀ ਆ? ਸੰਦੀਪ ਜਾਖੜ ਨੇ ਵੀ ਆਪਣੀ ਗੱਲ ਕਹੀ ਆ, ਉਧਰ ਸੁਖਵਿੰਦਰ ਕੋਟਲੀ ਨੇ ਵੀ ਆਪਣੀ ਗੱਲ ਕਹੀ ਆ। ਸੋ ਮੈਨੂੰ ਲੱਗਦਾ ਜੀ ਕਿ ਅੱਜ ਯਾਨੀ ਕਿ 3 ਤਰੀਕ ਨੂੰ ਪੂਰੀ ਗਹਿਮਾ ਗਹਿਮੀ ਇੱਥੇ ਹੋਊਗੀ, ਰੌਲਾ ਰੱਪਾ ਪੂਰਾ ਨਿੱਠ ਕੇ ਪਊਗਾ ਜੀ।
ਜੀ ਬਿਲਕੁਲ, ਵੇਖਦੇ ਹਾਂ ਕੀ ਬਣਦਾ ਟਹਿਣਾ ਸਾਹਿਬ। ਖੈਰ, ਉਧਰ ਸ਼ੰਭੂ ਬਾਰਡਰ ਦੇ ਕਿਸਾਨਾਂ ਦੇ ਮਸਲੇ ਲਈ ਕਹਿੰਦੇ ਕਮੇਟੀ ਬਣਾਈ ਗਈ ਹੈ।
ਬਿਲਕੁਲ ਜੀ ਬਿਲਕੁਲ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਮਸਲੇ ਦੇ ਹੱਲ ਵਾਸਤੇ ਕਮੇਟੀ ਬਣਾਈ ਗਈ ਆ। ਆਪਾਂ ਜਾਣਦੇ ਹਾਂ ਵੀ ਇਹ ਜਿਹੜੀ ਕਮੇਟੀ ਆ, ਇਸ ਕਮੇਟੀ ਨੇ ਕੰਮ ਇਹ ਕਰਨਾ ਹੈਗਾ ਜੀ ਕਿ ਕਿਸਾਨਾਂ ਦਾ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹਨਾਂ ਦਾ ਮਸਲਾ ਵਿਚਕਾਰੋਂ ਹੱਲ ਕੀਤਾ ਜਾਵੇ, ਵਿੱਚ ਪੈ ਕੇ ਵਿਚਕਾਰਲੀ ਕੋਈ ਨਾ ਕੋਈ ਪਤੇ ਦੀ ਗੱਲ ਕੀਤੀ ਜਾਵੇ, ਜਿਹੜੀ ਕਿ ਹਾਲੇ ਤੱਕ ਦੋਵਾਂ ਧਿਰਾਂ ਦੇ ਵਿੱਚੋਂ ਕਿਸੇ ਦੇ ਵੱਲੋਂ ਮੰਨੀ ਨਹੀਂ ਗਈ। 6 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਬੈਠੇ ਹੋਏ, ਨਾ ਤਾਂ ਉਹਨਾਂ ਨੂੰ ਦਿੱਲੀ ਜਾਣ ਦਿੱਤਾ ਜਾ ਰਿਹਾ, ਨਾ ਉਹਨਾਂ ਦੀ ਮੰਗ ਮੰਨੀ ਜਾ ਰਹੀ ਆ। ਹੁਣ ਸੁਪਰੀਮ ਕੋਰਟ ਨੇ ਲੰਘੇ ਕੱਲ ਸਾਬਕਾ ਜਸਟਿਸ ਨਾਇਬ ਸਿੰਘ ਦੀ ਅਗਵਾਈ ਦੇ ਵਿੱਚ ਇੱਕ 5 ਮੈਂਬਰੀ ਕਮੇਟੀ ਬਣਾਈ ਹੈ ਤੇ ਇਹ ਗੱਲ ਕਹੀ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਕਿਸਾਨਾਂ ਨਾਲ ਮੀਟਿੰਗ ਕਰਕੇ ਢੁਕਵਾਂ ਹੱਲ ਕੱਢਿਆ ਜਾਵੇ। ਉਹ ਅਸਲ ਦੇ ਵਿੱਚ ਰੌਲਾ ਕੀ ਆ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਹਰਿਆਣੇ ਦੇ, ਉਹ ਇਹ ਗੱਲ ਕਹਿੰਦੇ ਵੀ ਤੁਸੀਂ ਦਿੱਲੀ ਜਾਓ, ਜੀ ਸਦਕੇ ਜਾਓ, ਪਰ ਟਰੈਕਟਰ ਟਰਾਲੀਆਂ ਇੱਥੇ ਹੀ ਛੱਡ ਜਾਓ। ਕਿਸਾਨ ਇਹ ਗੱਲ ਕਹਿੰਦੇ ਵੀ ਤੁਸੀਂ ਬੈਰੀਕੇਡ ਚੱਕੋ, ਅਸੀਂ ਅੱਗੇ ਚਲੇ ਜਾਂਦੇ ਹਾਂ, ਅਸੀਂ ਤੁਹਾਡਾ ਰਾਹ ਰੋਕਦੇ ਹੀ ਨਹੀਂ। ਜੇ ਅਸੀਂ ਖਾਲੀ ਹੱਥ ਜਾਂਦੇ ਹਾਂ, ਸਾਨੂੰ ਕੀ ਪਤਾ ਕਿੰਨੇ ਲੰਮੇ ਸਮੇਂ ਬਾਅਦ ਸਾਡੀਆਂ ਮੰਗਾਂ ਮੰਨੀਆਂ ਜਾਣ ਜਾਂ ਨਾ ਮੰਨੀਆਂ ਜਾਣ। ਅਸੀਂ ਜਾਵਾਂਗੇ, ਉੱਥੇ ਬੈਠ ਕੇ ਮੁੜ ਥੋੜ੍ਹੀ ਆਵਾਂਗੇ। ਨਾ ਅਸੀਂ ਕਿਰਾਏ ਦੇ ਕਮਰੇ ਲੈ ਸਕਦੇ ਹਾਂ, ਨਾ ਢਾਬਿਆਂ ਤੋਂ ਰੋਟੀ ਖਾ ਸਕਦੇ ਹਾਂ। ਤੁਸੀਂ ਸਾਨੂੰ ਟਰਾਲੀਆਂ ਸਮੇਤ ਜਾਣ ਦਿਓ। ਇਹ ਟਰਾਲੀਆਂ ਸਾਡਾ ਘਰ ਵੀ ਆ, ਇਹ ਟਰਾਲੀਆਂ ਸਾਡੀ ਰਸੋਈ ਵੀ ਆ, ਸਾਡਾ ਇਹ ਸਾਰਾ ਕੁਝ ਇਹੀ ਆ। ਹਾਂ, ਅਸੀਂ ਇਸ ਗੱਲ ਦਾ ਵਾਅਦਾ ਕਰਦੇ ਹਾਂ ਵੀ ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਹੋਊਗੀ, ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣੇ ਪ੍ਰਦਰਸ਼ਨ ਕਰਾਂਗੇ। ਪ੍ਰਸ਼ਾਸਨ ਇਹ ਮੰਨ ਕੇ ਨਹੀਂ ਰਾਜ਼ੀ, ਖਾਲੀ ਹੱਥ ਜਾਣਾ ਕਿਸਾਨ ਮੰਨ ਕੇ ਨਹੀਂ ਰਾਜ਼ੀ, ਹਰਿਆਣੇ ਦੀ ਸਰਕਾਰ ਬੈਰੀਕੇਡ ਚੁੱਕ ਕੇ ਨਹੀਂ ਰਾਜ਼ੀ। ਕਿਸਾਨ ਕਹਿੰਦੇ ਹਾਈ ਕੋਰਟ ਨੇ ਬੈਰੀਕੇਡ ਚੁੱਕਣ ਵਾਸਤੇ ਕਿਹਾ ਤੁਸੀਂ ਚੁੱਕ ਲਓ, ਅਸੀਂ ਅੱਗੇ ਵਧ ਜਾਂਦੇ ਹਾਂ, ਅਸੀਂ ਇੱਥੇ ਬਹਿਣ ਹੀ ਨਹੀਂ ਆਏ। ਸੋ ਆਹ ਭੰਬਲ ਭੂਸਾ ਬਣਿਆ ਹੋਇਆ। ਹੁਣ ਜਿਹੜੀ ਨਵੀਂ 5 ਮੈਂਬਰੀ ਕਮੇਟੀ ਬਣਾਈ ਆ, ਹਾਈ ਕਮੇਟੀ ਜਿਹੜੀ ਬਣਾਈ ਗਈ ਆ, ਇਹ ਹੁਣ ਕਿਸ ਤਰੀਕੇ ਨਾਲ ਕਿਸਾਨਾਂ ਨੂੰ ਮਨਾਊਗੀ, ਕੀ ਬਣੂਗਾ ਕੀ ਨਹੀਂ ਬਣੂਗਾ ਵਕਤ ਦੱਸੂਗਾ। ਪਰ ਲੰਘੇ ਕੱਲ ਮਟਕਾ ਚੌਕ ਦੇ ਵਿੱਚ ਤੇ ਜੋਗਿੰਦਰ ਸਿੰਘ ਉਗਰਾਹਾਂ ਤੇ Punjab ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ।
ਉੱਥੇ Punjab ਦੇ ਜਿਹੜੇ ਖੇਤੀਬਾੜੀ ਮੰਤਰੀ ਆ ਗੁਰਮੀਤ ਸਿੰਘ ਖੁੱਡੀਆਂ, ਉਹ ਪਹੁੰਚੇ, ਉਹਨਾਂ ਨੇ ਮੰਗ ਪੱਤਰ ਲਿਆ। ਲੰਘੇ ਕੱਲ੍ਹ ਹੀ SKM ਯਾਨੀ ਕਿ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਮਹਾਪੰਚਾਇਤ ਕੀਤੀ ਗਈ ਹੈ। ਸੋ ਕਹਿਣ ਦਾ ਭਾਵ ਇਹ ਆ ਕਿ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਸਿਰ ਦੇ ਉੱਤੇ ਆ, ਕਿਸਾਨ ਹਰਿਆਣੇ ਵਿੱਚ ਵੀ ਤੇ Punjab ਦੇ ਵਿੱਚ ਵੀ ਹੋਰ ਸਰਗਰਮ ਹੋਏ ਆ ਤੇ ਵੇਖਦੇ ਆ ਵੀ ਭਾਈ ਬੀਜੇਪੀ ਇਹ ਸਾਰੇ ਹਾਲਾਤ ਨੂੰ ਕਿਵੇਂ ਟੈਕਲ ਕਰਦੀ ਆ, ਕਿਵੇਂ ਨਜਿੱਠਦੀ ਆ, ਨਜਿੱਠੀ ਜਾ ਸਕਦੀ ਗੱਲ ਜਾਂ ਫਿਰ ਨਹੀਂ।
ਜੀ ਬਿਲਕੁਲ ਸਹੀ ਹੋ ਗਿਆ। ਟਹਿਣਾ ਸਾਹਿਬ, ਉਧਰ ਕਹਿੰਦੇ ਈਡੀ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਅਮਾਨਤੁੱਲਾ ਖਾਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਜੀ, ਕਿਉਂ?
ਹਾਂ ਬਿਲਕੁਲ ਜੀ, ਦੇਖੋ ਇਹ ਨਾ ਪੁੱਛਗਿੱਛ ਪਹਿਲਾਂ ਵੀ ਕਈ ਵਾਰੀ ਹੋਈ ਆ, ਪਰ ਗ੍ਰਿਫਤਾਰ ਇਹਨਾਂ ਨੂੰ ਹੁਣ ਕੀਤਾ ਗਿਆ। ਜਿਹੜੀ ਈਡੀ ਆ ਉਹਨਾਂ ਦੇ ਵੱਲੋਂ ਗ੍ਰਿਫਤਾਰ ਕਰਨ ਦੇ ਪਿੱਛੇ ਵਜ੍ਹਾ ਕੀ ਆ? ਕਿਉਂਕਿ ਇਹਨਾਂ ਦੇ ਉੱਤੇ ਅਮਾਨਤੁੱਲਾ ਖਾਨ ਜਿਹੜੇ ਕਿ ਦਿੱਲੀ ਦੀ ਓਖਲਾ ਵਿਧਾਨ ਸਭਾ ਸੀਟ ਤੋਂ MLA ਆ, ਉਹਨਾਂ ਦੇ ਉੱਤੇ ਦੋਸ਼ ਇਹ ਆ ਵੀ ਜਦੋਂ ਇਹ ਹੁੰਦੇ ਸੀਗੇ ਵਕਫ ਬੋਰਡ ਦੇ ਪ੍ਰਧਾਨ, ਜਦੋਂ ਵਕਫ ਬੋਰਡ ਦੇ ਪ੍ਰਧਾਨ ਸੀ ਅਮਾਨਤੁੱਲਾ ਖਾਨ, ਇਹਨਾਂ ਦੇ ਉੱਤੇ ਦੋਸ਼ ਲੱਗੇ ਕਿ 32 ਭਰਤੀਆਂ ਇਹਨਾਂ ਨੇ ਨਿਯਮਾਂ ਮੁਤਾਬਕ ਨਹੀਂ ਕੀਤੀਆਂ। ਦੂਜੀ ਗੱਲ ਇਹ ਹੈ ਜੀ ਕਿ ਇਹਨਾਂ ਨੇ ਫੰਡਾਂ ਦੇ ਵਿੱਚ ਕਥਿਤ ਘਪਲੇਬਾਜ਼ੀ ਕੀਤੀ ਹੈ। ਤੀਜਾ ਇਹਨਾਂ ਦੇ ਉੱਤੇ ਦੋਸ਼ ਇਹ ਆ ਕਿ ਇਹਨਾਂ ਨੇ ਉਸ ਵੇਲੇ ਜਿਹੜੀਆਂ ਜਾਇਦਾਦਾਂ ਵਕਫ ਬੋਰਡ ਦੀਆਂ, ਉਹਨਾਂ ਦੇ ਵਿੱਚੋਂ ਕਮਾਈ ਖਾਧੀ ਹੈ, ਕਿਰਾਏ ਦੇ ਉੱਤੇ ਦਿੱਤੀਆਂ। ਸੋ ਇਸ ਤਰੀਕੇ ਦੇ ਬੇਨਿਯਮੀਆਂ ਦੇ ਦੋਸ਼ ਲੱਗੇ ਆ। ਲੰਘੇ ਕੱਲ ਯਾਨੀ ਕਿ ਸੋਮਵਾਰ ਨੂੰ ਤੇ ਸਵੇਰੇ 8:15 ਵਜੇ, 8:30 ਵਜੇ ਤੇ ਪਤਾ ਲੱਗਾ ਜੀ ਈਡੀ ਦੇ ਅਧਿਕਾਰੀ ਇਹਨਾਂ ਦੇ ਘਰ ਦੇ ਵਿੱਚ ਪਹੁੰਚ ਗਏ। 4 4:30 ਘੰਟੇ ਇਹਨਾਂ ਦੇ ਕੋਲੋਂ ਪੁੱਛਗਿੱਛ ਹੋਈ ਆ। 12:30 12:45 ਵਜੇ ਤੱਕ ਪੁੱਛਗਿੱਛ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਮਾਨਤੁੱਲਾ ਖਾਨ ਨੇ ਗੱਲ ਕਹੀ ਆ ਵੀ ਮੈਂ ਹਰ ਇੱਕ ਨੋਟਿਸ ਦਾ ਜਵਾਬ ਦਿੱਤਾ, ਈਡੀ ਦੀ ਇਕਲੌਤੀ ਕੋਸ਼ਿਸ਼ ਸੀ ਕਿ ਮੈਨੂੰ ਗ੍ਰਿਫਤਾਰ ਕਰ ਲਿਆ ਜਾਵੇ, ਇਹ ਸਿਰਫ ਗ੍ਰਿਫਤਾਰ ਕਰਨ ਆਏ ਸੀ, ਹੋਰ ਇਹਦੇ ਵਿੱਚ ਕੋਈ ਗੱਲ ਹੈ ਨਹੀਂ।
ਜੀ ਟਹਿਣਾ ਸਾਹਿਬ, ਉਧਰ ਅਰਵਿੰਦ Kejriwal ਉਹਨਾਂ ਦੇ ਜਿਹੜੇ ਪੀਏ ਨੇ ਵਿਭਵ ਕੁਮਾਰ, ਉਹਨਾਂ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਹੈ।
ਹਾਂ ਬਿਲਕੁਲ ਜੀ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਜਾਂ ਆਪਾਂ ਕਹਿ ਲਈਏ ਜ਼ਮਾਨਤ ਮਿਲ ਹੀ ਗਈ ਹੈ। ਇਹ ਗੱਲ ਅਸਲ ਦੇ ਵਿੱਚ ਕਿਉਂਕਿ ਜਿਹੜੇ ਵਿਭਵ ਕੁਮਾਰ ਆ, ਇਹ ਅਰਵਿੰਦ Kejriwal ਦੇ ਪੀਏ ਉਦੋਂ ਚਰਚਾ ਦੇ ਵਿੱਚ ਆਏ ਸੀ ਜਦੋਂ ਸਵਾਤੀ ਮਾਲੀਵਾਲ ਨੇ ਇਹਨਾਂ ਦੇ ਉੱਤੇ ਮਾਰ ਕੁੱਟ ਦੇ ਦੋਸ਼ ਲਾਏ ਸੀ। ਸਵਾਤੀ ਮਾਲੀਵਾਲ ਵੀ ਰਾਜ ਸਭਾ ਦੀ ਮੈਂਬਰ ਆ ਆਮ ਆਦਮੀ ਪਾਰਟੀ ਵੱਲੋਂ। ਦੋਸ਼ ਉਹਨੇ ਇਹ ਲਾਏ ਸੀ ਕਿ ਮੈਂ ਸੀਐਮ ਹਾਊਸ ਦੇ ਵਿੱਚ Kejriwal ਨੂੰ ਮਿਲਣ ਗਈ, ਇਹਨੇ ਪੀਏ ਨੇ ਵਿਭਵ ਕੁਮਾਰ ਨੇ ਮੈਨੂੰ ਰੋਕ ਲਿਆ, ਕਹਿੰਦੇ ਵੀ ਇੱਥੇ ਬਹਿ ਜਾ, ਅੰਦਰ ਮੀਟਿੰਗ ਚੱਲਦੀ ਆ। ਮੈਂ 15-20 ਮਿੰਟਾਂ ਬਾਅਦ ਫੇਰ ਅੱਗੇ ਜਾਣ ਲੱਗੀ, ਇਹ ਫੇਰ ਮੂਹਰੇ ਆ ਕੇ ਖੜ ਗਿਆ। ਨਹੀਂ ਕਹਿੰਦਾ ਨਹੀਂ ਜਾ ਸਕਦੇ। ਮੈਂ ਫੇਰ ਜਾਣ ਲੱਗੀ, 15 ਮਿੰਟਾਂ ਬਾਅਦ ਇਹ ਫੇਰ ਮੂਹਰੇ ਖੜ ਗਿਆ ਤੇ ਉਹ ਕਹਿੰਦੇ ਜੀ ਕਿ ਮੈਂ ਇਸ ਗੱਲ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਕਿ ਭਾਈ ਤੂੰ ਮੈਨੂੰ ਐ ਕਿਵੇਂ ਜਾਣ ਤੋਂ ਰੋਕ ਲੇਗਾ। ਉਹ ਕਹਿੰਦੇ ਜੀ ਇਹਨੇ ਫਿਰ ਮੈਨੂੰ ਧੱਕੇ ਮਾਰੇ, ਇਹਨੇ ਮੇਰੇ ਵਾਲ ਪੱਟੇ, ਇਹਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ। ਸੋ ਉਹਨੇ ਦੋਸ਼ ਲਾਏ ਸੀ ਤੇ ਸਵਾਤੀ ਦੇ ਵੱਲੋਂ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਜਾ ਕੇ ਪੁਲਿਸ ਦੇ ਕੋਲੇ, ਫਿਰ ਇਹਨੂੰ ਪੀਏ ਨੂੰ ਗ੍ਰਿਫਤਾਰ ਕਰ ਲਿਆ ਗਿਆ, ਫਿਰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਸੋ ਪੂਰੇ 100 ਦਿਨ ਬਾਅਦ, 100 ਦਿਨ ਬਾਅਦ ਪੀਏ ਨੂੰ ਜ਼ਮਾਨਤ ਮਿਲੀ ਆ ਤੇ ਸੁਪਰੀਮ ਕੋਰਟ ਦੇ ਵੱਲੋਂ, ਤੇ ਇਹ ਗੱਲ ਕਹੀ ਗਈ ਹੈ ਸ਼ਰਤ ਦੇ ਤਹਿਤ ਵੀ ਤੁਸੀਂ ਜਿੰਨਾ ਚਿਰ ਦੀ ਜ਼ਮਾਨਤ ਆ ਓਨੀ ਦੇਰ ਤੱਕ ਸੀਐਮ ਹਾਊਸ ਦੇ ਵਿੱਚ ਨਹੀਂ ਜਾ ਸਕੋਗੇ ਜੀ।
ਜੀ ਟਹਿਣਾ ਸਾਹਿਬ, ਇੱਕ ਅੰਕੜਾ ਸਾਹਮਣੇ ਆਇਆ ਹੈ ਜਿਹਨੇ ਹੈਰਾਨ ਕਰ ਦਿੱਤਾ। ਕਹਿੰਦੇ Punjab ਦੇ ਵਿੱਚ ਹਰ ਘੰਟੇ 130 ਦੇ ਕਰੀਬ ਪਾਸਪੋਰਟ ਬਣ ਰਹੇ ਨੇ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ ਕਿ Punjab ਦੇ ਵਿੱਚ ਹਰ ਰੋਜ਼ 3271 ਪਾਸਪੋਰਟ ਬਣ ਰਹੇ ਆ। 130 ਦੇ ਨੇੜੇ ਤੇੜੇ ਇੱਕ ਘੰਟੇ ਦੇ ਵਿੱਚ Punjab 'ਚ ਪਾਸਪੋਰਟ ਬਣ ਰਹੇ ਆ। ਇੱਕ ਮਹੀਨੇ ਦੇ ਵਿੱਚ 1 ਲੱਖ ਦੇ ਕਰੀਬ ਪਾਸਪੋਰਟ ਬਣ ਰਹੇ ਆ ਤੇ ਪਿਛਲੇ ਸਾਲ 11 ਲੱਖ ਤੇ ਕੁਝ ਹਜ਼ਾਰ ਪਾਸਪੋਰਟ ਬਣੇ ਆ, ਯਾਨੀ ਕਿ ਲਗਭਗ 11-12 ਲੱਖ ਪਾਸਪੋਰਟ ਹਰ ਸਾਲ Punjab ਦੇ ਵਿੱਚ ਬਣਦੇ ਆ। ਤੇ ਜੇ ਆਪਾਂ ਗੱਲ ਕਰੀਏ ਜਨਵਰੀ 2014 ਤੋਂ ਲੈ ਕੇ ਤੇ ਜੂਨ 2024 ਤੱਕ ਲਗਭਗ 10.5 ਸਾਲ ਦੀ, ਤਾਂ 82 ਲੱਖ ਤੋਂ ਵੱਧ ਪਾਸਪੋਰਟ Punjab ਦੇ ਵਿੱਚ ਬਣੇ ਆ। ਮਤਲਬ ਇਹਦਾ ਇਹ ਜੀ ਕਿ Punjab ਦੇ ਲੋਕ ਬਾਹਰ ਜਾਣਾ ਚਾਹੁੰਦੇ ਸਨ ਤੇ ਬਾਹਰ ਜਾਣਾ ਚਾਹੁੰਦੇ ਹਨ। Punjab ਦੇ ਲੋਕਾਂ ਦੇ ਅੰਦਰ ਕਰੇਜ਼ ਹੈ ਕਿ ਅਸੀਂ ਬਾਹਰ ਜਾਈਏ, ਹੋਰ ਕਿਸੇ ਨੂੰ ਪਾਸਪੋਰਟ ਤੇ ਆਟਾ ਦਾਲ ਤਾਂ ਮਿਲਣੀ ਨਹੀਂ, ਉਹਦੇ ਲਈ ਤਾਂ ਹੋਰ ਜਿਹੜੇ ਸਾਧਨ ਹੈਗੇ, ਹੋਰ ਡਾਕੂਮੈਂਟ ਆ। ਇਹਦਾ ਮਤਲਬ ਤਾਂ ਇੰਟਰਨੈਸ਼ਨਲ ਟਰੈਵਲ ਕਰਨ ਦੇ ਜਿਹੜੇ ਚਾਹਵਾਨ ਆ ਉਹੀ ਆ। ਸੋ ਕਿਸੇ ਨੂੰ ਸਫਲਤਾ ਮਿਲਦੀ ਜਾਂ ਨਹੀਂ ਮਿਲਦੀ ਬਾਹਰ ਜਾਣ ਦੀ ਵੱਖਰੀ ਗੱਲ ਆ, ਪਰ ਚਾਹੁੰਦਾ ਹਰ ਕੋਈ ਹੈ ਕਿ ਮੈਂ ਬਾਹਰ ਜਾਵਾਂ ਤੇ ਪਾਸਪੋਰਟ ਇਸੇ ਕਰਕੇ ਬਣਾਇਆ ਜਾਂਦਾ।
ਜੀ ਟਹਿਣਾ ਸਾਹਿਬ, ਇੱਕ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਕਹਿੰਦੇ ਮੂਰਤੀ ਵਿਸਰਜਨ ਕਰਨ ਗਏ 4 ਨੌਜਵਾਨ ਬਿਆਸ ਦੇ ਵਿੱਚ ਡੁੱਬ ਗਏ ਨੇ।
ਹਾਂ ਬਿਲਕੁਲ ਜੀ, ਇਹਨੂੰ ਅੰਧ ਵਿਸ਼ਵਾਸ ਕਹਿ ਲਓ, ਇਹਨੂੰ ਅੰਨ੍ਹੀ ਸ਼ਰਧਾ ਕਹਿ ਲਓ, ਇਹਨੂੰ ਕੁਝ ਵੀ ਕਹਿ ਲਓ, ਪਰ ਪਤਾ ਲੱਗਾ ਵੀ jalandhar ਤੋਂ 40-50 ਜਾਣੇ ਗਏ ਸੀਗੇ ਜੀ ਬਿਆਸ ਦਰਿਆ ਦੇ ਵੱਲ। ਜਦੋਂ ਆਪਾਂ jalandhar ਤੋਂ amritsar ਜਾਂਦੇ ਹਾਂ, ਰਾਹ ਦੇ ਵਿੱਚ ਬਿਆਸ ਦਰਿਆ ਪੈਂਦਾ ਬਿਆਸ ਕਸਬੇ ਦੇ ਕੋਲੇ, ਤੇ ਉਸ ਥਾਂ ਦੇ ਉੱਤੇ ਗਏ ਸੀਗੇ ਇਹ। ਤੇ ਜਦੋਂ ਇਹਨਾਂ ਨੇ ਮੂਰਤੀ ਵਿਸਰਜਨ ਕਰਨੀ ਸੀ ਤਾਂ ਤਿੰਨ ਲਵੀ ਜਿਹੀ ਉਮਰ ਦੇ ਮੁੰਡੇ ਦਰਿਆ 'ਚ ਵੜ ਗਏ, ਉਹ ਨਹਾਉਣ ਲੱਗ ਪਏ, ਪਾਣੀ ਦਾ ਵਹਾਅ ਤੇਜ਼ ਸੀ, ਇਹ ਰੁੜ ਗਏ। ਚੌਥੇ ਜਣੇ ਨੇ ਵਿੱਚ ਇਹਨਾਂ ਨੂੰ ਬਚਾਉਣ ਵਾਸਤੇ ਛਾਲ ਮਾਰੀ, ਉਹਨੂੰ ਵੀ ਤੈਰਨਾ ਨਹੀਂ ਸੀ ਆਉਂਦਾ, ਪਾਣੀ ਦੇ ਵਹਾਅ 'ਚ ਉਹ ਵੀ ਰੁੜ ਗਿਆ। ਚਾਰਾਂ ਦੀਆਂ ਲਾਸ਼ਾਂ ਹਾਲੇ ਤੱਕ ਮਿਲ ਗਈਆਂ ਨਹੀਂ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।